ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ, ਕਿਸੇ ਨਗਰ ਵਿੱਚ ਠਾਕੁਰ ਬਰਿੰਦਰ ਸਿੰਘ ਤੇ ਉਹਦੀ ਪਤਨੀ ਰੁਕਮਾ ਦੇਵੀ ਰਹਿੰਦੇ ਸਨ। ਬਰਿੰਦਰ ਸਿੰਘ ਤਾਂ ਲੰਬੀ ਚੌੜੀ ਕੱਦ ਕਾਠੀ ਦਾ ਗੱਠਵਾਂ ਗੱਭਰੂ ਸੀ, ਪਰ ਰੁਕਮਾ ਦੇਵੀ ਦੀ ਸੁੰਦਰਤਾ ਤਾਂ ਅਲੌਕਿਕ ਸੀ। ਐਨੀ ਸੋਹਣੀ ਕਿ ਵੇਖ ਕੇ ਲੱਗਦਾ ਜਿਵੇਂ ਕੁਦਰਤ ਨੇ ਉਸ ਨੂੰ ਫੁਰਸਤ ਨਾਲ ਬਿਠਾ ਕੇ ਬਣਾਇਆ ਹੋਵੇ। ਉਸ ਦੇ ਹੁਸਨ ਦੇ ਚਰਚੇ ਚਾਰੇ ਪਾਸੇ ਮਸ਼ਹੂਰ ਸਨ। ਰੁਕਮਾ ਦੇਵੀ ਸੁੰਦਰ ਹੋਣ ਦੇ ਨਾਲ-ਨਾਲ ਬੜੀ ਸਿਆਣੀ ਤੇ ਹਸਮੁਖ ਸੁਭਾਅ ਦੀ ਔਰਤ ਸੀ। ਠਾਕੁਰ ਬਰਿੰਦਰ ਸਿੰਘ ਬਾਹਰ ਪਰਦੇਸ ਵਿੱਚ ਨੌਕਰੀ ਕਰਦਾ ਸੀ। ਰੁਕਮਾ ਦੇਵੀ ਪਿੰਡ ਵਿੱਚ ਇਕੱਲੀ ਰਹਿੰਦੀ ਸੀ। ਘਰ ਵਿੱਚ ਹੋਰ ਕੋਈ ਪਰਿਵਾਰਕ ਮੈਂਬਰ ਨਹੀਂ ਸੀ। ਘਰ ਦੀ ਹਾਲਤ ਨਾ ਬਹੁਤੀ ਅਮੀਰੀ ਵਾਲੀ ਸੀ ਤੇ ਨਾ ਹੀ ਗਰੀਬੀ ਵਾਲੀ, ਬਸ ਕਹਿ ਲਓ ਕਿ ਦਾਲ ਫੁਲਕਾ ਵਧੀਆ ਚੱਲ ਰਿਹਾ ਸੀ। ਰੁਕਮਾ ਦੇਵੀ ਦਾ ਮਨ ਇਕੱਲਿਆਂ ਨਹੀਂ ਸੀ ਲੱਗਦਾ। ਇਕੱਲੀ ਬੈਠ ਬੈਠੀ ਕੀ ਕਰੇ, ਉਹ ਪਿੰਡ ਗਲੀ ਵਿੱਚ ਸਭ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ। ਹਾਸਾ ਮਜ਼ਾਕ ਤਾਂ ਉਹਦੇ ਸੁਭਾਅ ਵਿੱਚ ਹੀ ਸੀ, ਇਸ ਲਈ ਸਭ ਨਾਲ ਹੱਸ ਕੇ ਬੋਲ ਕੇ ਚੱਲਦੀ ਸੀ। ਇਹ ਗੱਲ ਤਾਂ ਜੱਗ ਜ਼ਾਹਿਰ ਹੈ ਕਿ ਕੋਈ ਇਕੱਲੀ ਔਰਤ, ਉੱਤੋਂ ਜਵਾਨ ਤੇ ਅਲੌਕਿਕ ਸੁੰਦਰੀ ਹੋਵੇ, ਜਦੋਂ ਘਰ ਵਿੱਚ ਇਕੱਲੀ ਰਹਿੰਦੀ ਹੈ ਤਾਂ ਲੋਕਾਂ ਦੀ ਬੁਰੀ ਨਜ਼ਰ ਉਹਦੇ 'ਤੇ ਪੈਂਦੀ ਹੀ ਹੈ। ਕਹਿੰਦੇ ਨੇ, ਪਰਦੇਸੀ ਦੀ ਘਰਵਾਲੀ ਤੇ ਗਰੀਬ ਦੀ ਘਰਵਾਲੀ ਤਾਂ ਸਭ ਦੀ ਭਾਬੀ ਹੁੰਦੀ ਹੈ। ਇਹੀ ਹਾਲ ਰੁਕਮਾ ਦੇਵੀ ਦਾ ਸੀ। ਪਿੰਡ ਦੇ ਸਾਰੇ ਲੋਕ ਰੁਕਮਾ ਦੇਵੀ ਨੂੰ ਭਾਬੀ ਕਹਿ ਕੇ ਬੁਲਾਉਂਦੇ ਸਨ। ਭਾਵੇਂ ਕੋਈ ਰਿਸ਼ਤੇ ਵਿੱਚ ਚਾਚੀ ਤਾਈ ਵੀ ਲੱਗਦੀ ਹੋਵੇ, ਪਰ ਸਭ ਉਸ ਨੂੰ ਭਾਬੀ ਹੀ ਆਖਦੇ। ਰੁਕਮਾ ਦੇਵੀ ਸਭ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਸਮਝਦੀ ਸੀ ਕਿ ਮੈਂ ਇਕੱਲੀ ਰਹਿੰਦੀ ਹਾਂ, ਇਸ ਲਈ ਲੋਕਾਂ ਦੀ ਬੁਰੀ ਨਜ਼ਰ ਮੇਰੇ 'ਤੇ ਰਹਿੰਦੀ ਹੈ। ਇਕੱਲੀ ਜਾਨ ਕਦੋਂ ਤੱਕ ਘਰ ਵਿੱਚ ਇਕੱਲੀ ਸੜਦੀ ਰਹੇਗੀ? ਇਸ ਲਈ ਉਸ ਨੂੰ ਥੋੜ੍ਹਾ ਬਾਹਰ ਤਾਂ ਨਿਕਲਣਾ ਹੀ ਪਵੇਗਾ। ਪਰ ਬਾਹਰ ਤਾਂ ਚਾਰੇ ਪਾਸੇ ਮਾਨਵ ਭੇੜੀਏ ਬੈਠੇ ਸਨ। ਇਕੱਲਾ ਬੰਦਾ ਘਰ ਵਿੱਚ ਸਲ ਗੜ ਜਾਂਦਾ ਹੈ। ਇਸ ਲਈ ਰੁਕਮਾ ਦੇਵੀ ਆਪਣੇ ਗੁਆਂਢੀਆਂ ਨਾਲ ਹੱਸਦੀ ਬੋਲਦੀ ਰਹਿੰਦੀ ਸੀ। ਇਹਨਾਂ ਮਨੁੱਖੀ ਭੇੜੀਆਂ ਤੋਂ ਕਿਵੇਂ ਬਚਣਾ ਹੈ, ਇਹ ਵੀ ਰੁਕਮਾ ਦੇਵੀ ਚੰਗੀ ਤਰ੍ਹਾਂ ਜਾਣਦੀ ਸੀ। ਸੁੰਦਰਤਾ ਦੇ ਨਾਲ-ਨਾਲ ਰੱਬ ਨੇ ਉਸ ਨੂੰ ਬੁੱਧੀ ਵੀ ਬੜੀ ਤਿੱਖੀ ਦਿੱਤੀ ਸੀ। ਇੱਕ ਵਾਰ ਬਰਿੰਦਰ ਸਿੰਘ ਪਰਦੇਸ ਤੋਂ ਘਰ ਵਾਪਸ ਆਇਆ ਤਾਂ ਉਸਨੇ ਰੁਕਮਾ ਦੇਵੀ ਨੂੰ ਇਸ ਤਰ੍ਹਾਂ ਗੁਆਂਢੀਆਂ ਨਾਲ ਹੱਸਦਿਆਂ ਬੋਲਦਿਆਂ ਵੇਖਿਆ। ਭਾਵੇਂ ਬਰਿੰਦਰ ਸਿੰਘ ਰੁਕਮਾ ਦੇਵੀ ਦਾ ਸੁਭਾਅ ਚੰਗੀ ਤਰ੍ਹਾਂ ਜਾਣਦਾ ਸੀ, ਪਰ ਫੇਰ ਵੀ ਉਸਨੇ ਰੁਕਮਾ ਦੇਵੀ ਨੂੰ ਕਿਹਾ, "ਰੁਕਮਾ, ਤੂੰ ਘਰ ਵਿੱਚ ਇਕੱਲੀ ਰਹਿੰਦੀ ਹੈਂ, ਕਿਉਂ ਨਾ ਕੋਈ ਕੰਮ ਧੰਦਾ ਸ਼ੁਰੂ ਕਰ ਲਵੇਂ?" ਰੁਕਮਾ ਗੁੱਸੇ ਨਾਲ ਬੋਲੀ, "ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਮੈਂ ਘਰ ਦਾ ਕੋਈ ਕੰਮ ਨਹੀਂ ਕਰਦੀ?" ਇਹ ਸੁਣ ਕੇ ਬਰਿੰਦਰ ਸਿੰਘ ਨੇ ਰੁਕਮਾ ਦੇਵੀ ਨੂੰ ਪਿਆਰ ਨਾਲ ਸਮਝਾਉਂਦਿਆਂ ਕਿਹਾ, "ਰੁਕਮਾ, ਮੇਰਾ ਉਹ ਮਤਲਬ ਨਹੀਂ ਸੀ। ਮੈਂ ਤਾਂ ਇਹ ਕਹਿ ਰਿਹਾ ਸੀ ਕਿ ਤੂੰ ਇਕੱਲੀ ਰਹਿੰਦੀ ਹੈਂ, ਚਾਰ ਲੋਕਾਂ ਨਾਲ ਗੱਲਾਂ ਕਰਦੀ ਹੈਂ। ਇਸ ਤੋਂ ਤਾਂ ਚੰਗਾ ਹੈ ਕਿ ਤੂੰ ਆਪਣੇ ਘਰ ਵਿੱਚ ਕੋਈ ਅਜਿਹਾ ਕੰਮ ਧੰਦਾ ਸ਼ੁਰੂ ਕਰ ਦੇ ਜਿਸ ਨਾਲ ਚਾਰ ਪੈਸੇ ਵੀ ਘਰ ਵਿੱਚ ਆਉਣ ਤੇ ਤੇਰਾ ਸਮਾਂ ਵੀ ਕੱਟਿਆ ਜਾਵੇ। ਅਜੇ ਤਾਂ ਅਸੀਂ ਦੋਵੇਂ ਹੀ ਹਾਂ, ਕੱਲ੍ਹ ਨੂੰ ਸਾਡੀ ਸੰਤਾਨ ਵੀ ਹੋਵੇਗੀ ਤਾਂ ਉਹਨਾਂ ਲਈ ਵੀ ਸਾਨੂੰ ਸੋਚਣਾ ਹੈ। ਚਾਰ ਪੈਸੇ ਘਰ ਵਿੱਚ ਆਉਣਗੇ ਤਾਂ ਅੱਗੇ ਆਉਣ ਵਾਲੀ ਜ਼ਿੰਦਗੀ ਵੀ ਸੁਖਮਈ ਹੋ ਜਾਵੇਗੀ। ਪਰ ਇੱਕ ਗੱਲ ਯਾਦ ਰੱਖੀਂ ਰੁਕਮਾ, ਕੰਮ ਕੋਈ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਅਜਿਹਾ ਕੋਈ ਕੰਮ ਨਾ ਕਰੀਂ ਜਿਸ ਨਾਲ ਤੇਰੇ ਚਰਿੱਤਰ 'ਤੇ ਦਾਗ ਲੱਗ ਜਾਵੇ। ਰੁਕਮਾ ਦੇਵੀ ਭਲੀ ਭਾਂਤ ਸਮਝ ਗਈ ਕਿ ਉਹਦਾ ਪਤੀ ਕੀ ਕਹਿਣਾ ਚਾਹੁੰਦਾ ਹੈ। ਰੁਕਮਾ ਦੇਵੀ ਨੇ ਆਪਣੇ ਪਤੀ ਦੀ ਇਹ ਗੱਲ ਸੁਣ ਕੇ ਕਿਹਾ, ਅੱਛਾ ਤਾਂ ਮੈਨੂੰ ਇਹ ਦੱਸੋ ਕਿ ਮੈਂ ਕਿਹੜਾ ਕੰਮ ਕਰਾਂ? ਇਹ ਸੁਣ ਕੇ ਬਰਿੰਦਰ ਸਿੰਘ ਬੋਲਿਆ, ਉਹ ਤੂੰ ਜਾਣੇ ਕਿਹੜਾ ਕੰਮ ਤੈਨੂੰ ਕਰਨਾ ਹੈ, ਪਰ ਇਸ ਸੁੰਦਰਤਾ ਦਾ ਕੋਈ ਨਜਾਇਜ਼ ਫਾਇਦਾ ਨਾ ਉਠਾ ਲਈਂ। ਬਰਿੰਦਰ ਸਿੰਘ ਦੀ ਗੱਲ ਸੁਣ ਕੇ ਰੁਕਮਾ ਦੇਵੀ ਜਿਵੇਂ ਘਾਇਲ ਸ਼ੇਰਨੀ ਬਣ ਗਈ। ਉਸ ਨੂੰ ਬਰਿੰਦਰ ਸਿੰਘ ਦੀ ਗੱਲ ਅੰਦਰ ਤੱਕ ਚੁੱਭ ਗਈ ਤੇ ਉਸਨੇ ਇਸ ਗੱਲ ਨੂੰ ਇੱਕ ਚੁਣੌਤੀ ਮੰਨ ਲਿਆ। ਉਸਨੇ ਬਰਿੰਦਰ ਸਿੰਘ ਨੂੰ ਕਿਹਾ, ਜੇ ਗੱਲ ਮੇਰੇ ਰੂਪ ਦੀ ਹੀ ਹੈ ਤਾਂ ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ, ਪਰ ਰਹੀ ਗੱਲ ਕਮਾਉਣ ਦੀ, ਹੁਣ ਮੈਂ ਤੈਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਲੈ ਕੇ ਦਿਖਾਵਾਂਗੀ ਤੇ ਆਪਣੀ ਇੱਜ਼ਤ 'ਤੇ ਵੀ ਕੋਈ ਆਂਚ ਵੀ ਨਹੀਂ ਆਉਣ ਦੇਵਾਂਗੀ। ਇਹ ਸੁਣ ਕੇ ਬਰਿੰਦਰ ਸਿੰਘ ਰੁਕਮਾ ਦੇਵੀ 'ਤੇ ਜ਼ੋਰ ਨਾਲ ਹੱਸਦਾ ਹੋਇਆ ਬੋਲਿਆ, ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਭਲਾ ਤੈਨੂੰ ਕੌਣ ਦੇਵੇਗਾ? ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਭਲਾ ਇਹ ਕੋਈ ਹਾਸੇ ਖੇਡ ਦੀ ਗੱਲ ਹੈ? ਰੁਕਮਾ ਦੇਵੀ ਨੇ ਕਿਹਾ, ਜੇ ਮੈਂ ਬਾਰਾਂ ਪਿੰਡਾਂ ਦੀ ਜ਼ਿੰਮੇਵਾਰੀ ਲੈ ਲਈ ਤਾਂ ਦੱਸੋ ਫਿਰ ਤੁਸੀਂ ਕੀ ਕਰੋਗੇ? ਰੁਕਮਾ ਦੇਵੀ ਦੀ ਗੱਲ ਸੁਣ ਕੇ ਬਰਿੰਦਰ ਸਿੰਘ ਬੋਲਿਆ, ਜੇ ਅਜਿਹਾ ਹੋਇਆ ਤਾਂ ਮੈਂ ਤੇਰਾ ਗੁਲਾਮ ਬਣ ਜਾਵਾਂਗਾ। ਰੁਕਮਾ ਦੇਵੀ ਨੇ ਹੱਸ ਕੇ ਕਿਹਾ, ਤਾਂ ਗੁਲਾਮੀ ਕਰਨ ਦੀ ਤਿਆਰੀ ਕਰ ਲਓ। ਕਿਸੇ ਤਰ੍ਹਾਂ ਕੁਝ ਦਿਨ ਬੀਤ ਗਏ ਤੇ ਠਾਕੁਰ ਬਰਿੰਦਰ ਸਿੰਘ ਦੇ ਪਰਦੇਸ ਜਾਣ ਦਾ ਸਮਾਂ ਆ ਗਿਆ। ਠਾਕੁਰ ਬਰਿੰਦਰ ਸਿੰਘ ਪਰਦੇਸ ਚਲੇ ਗਏ ਤੇ ਰੁਕਮਾ ਦੇਵੀ ਫਿਰ ਤੋਂ ਇਕੱਲੀ ਰਹਿ ਗਈ। ਤਿੰਨ ਚਾਰ ਦਿਨ ਤਾਂ ਰੁਕਮਾ ਦੇਵੀ ਬਿਲਕੁਲ ਵੀ ਘਰੋਂ ਬਾਹਰ ਨਾ ਨਿਕਲੀ। ਇਕੱਲੀ ਬੈਠੀ ਬਸ ਇਹੀ ਸੋਚਦੀ ਰਹੀ ਕਿ ਉਸ ਨੂੰ ਅਜਿਹਾ ਕੀ ਕਰਨਾ ਚਾਹੀਦਾ ਹੈ ਜਿਸ ਨਾਲ ਉਸ ਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਮਿਲ ਜਾਵੇ। ਫਿਰ ਰੁਕਮਾ ਦੇਵੀ ਇੱਕ ਦਿਨ ਸਵੇਰੇ ਸਵੇਰੇ ਉੱਠੀ ਤੇ ਇਸ਼ਨਾਨ ਕਰਕੇ ਸ਼ਿੰਗਾਰ ਕਰਨ ਬੈਠ ਗਈ। ਖੂਬ ਚੰਗੀ ਤਰ੍ਹਾਂ ਸ਼ਿੰਗਾਰ ਕੀਤਾ। ਫਿਰ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਨਿਹਾਰ ਕੇ ਵੇਖਿਆ ਤੇ ਖੁਦ ਹੀ ਬੋਲ ਪਈ, ਵਾਹ ਰੁਕਮਾ, ਤੂੰ ਵੀ ਕੀ ਖੂਬ ਲੱਗਦੀ ਹੈਂ।
ਇੰਨਾ ਕਹਿ ਕੇ ਰੁਕਮਾ ਘਰੋਂ ਬਾਹਰ ਨਿਕਲ ਆਈ। ਬਾਹਰ ਨਿਕਲਦੇ ਹੀ ਕਿਸੇ ਵਿਅਕਤੀ ਨੇ ਉਸ ਤੋਂ ਪੁੱਛਿਆ, "ਉਹ ਰੁਕਮਾ ਭਾਬੀ ਅੱਜ ਕੱਲ੍ਹ ਕਿੱਥੇ ਰਹਿੰਦੀ ਹੈ, ਦਿਸਦੀ ਹੀ ਨਹੀਂ?" ਤਾਂ ਰੁਕਮਾ ਨੇ ਕਿਹਾ, "ਉਹ ਤੁਹਾਡੇ ਭਾਈ ਜੀ ਆਏ ਹੋਏ ਸਨ ਦੇਵਰ ਜੀ, ਉਹਨਾਂ ਦੀ ਸੇਵਾ ਪਾਣੀ ਵਿੱਚ ਰੁੱਝੀ ਹੋਈ ਸੀ। ਤੁਸੀਂ ਦੱਸੋ ਕਿਵੇਂ ਹੋ?" ਉਸ ਵਿਅਕਤੀ ਨੇ ਗੱਲ ਨੂੰ ਅੱਗੇ ਵਧਾਉਂਦਿਆਂ ਕਿਹਾ, "ਵੈਸੇ ਰੁਕਮਾ ਭਾਬੀ, ਤੁਸੀਂ ਕਿੱਥੇ ਜਾ ਰਹੇ ਹੋ?" ਤਾਂ ਰੁਕਮਾ ਨੇ ਕਿਹਾ, "ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਲੈਣ ਜਾ ਰਹੀ ਹਾਂ ਰਾਜਾ ਸਾਹਿਬ ਕੋਲ।" ਉਹ ਆਦਮੀ ਜ਼ੋਰ-ਜ਼ੋਰ ਨਾਲ ਹੱਸਦਾ ਹੋਇਆ ਬੋਲਿਆ, "ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ? ਭਲਾ ਰਾਜਾ ਤੈਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਕਿਵੇਂ ਦੇ ਸਕਦਾ ਹੈ? ਉਹਦੇ ਮਹਿਲ ਵਿੱਚ ਤੈਥੋਂ ਵੀ ਸੋਹਣੀਆਂ ਇੱਕ ਤੋਂ ਇੱਕ ਰਾਣੀਆਂ ਨੇ।" ਹੁਣ ਰੁਕਮਾ ਦੇਵੀ ਨੂੰ ਇਹ ਗੱਲ ਤਾਅਨੇ ਵਾਂਗ ਲੱਗ ਗਈ। ਰੁਕਮਾ ਦੇਵੀ ਨੇ ਉਸ ਆਦਮੀ ਨੂੰ ਕਿਹਾ, "ਵੇਖੀਂ, ਮੈਂ ਤੈਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰਨੀ ਬਣ ਕੇ ਦਿਖਾਵਾਂਗੀ।" ਉਹ ਆਦਮੀ ਹੱਸਦਾ ਹੋਇਆ ਚਲਾ ਗਿਆ। ਰੁਕਮਾ ਦੇਵੀ ਨੇ ਸੋਚਿਆ, ਜਿਵੇਂ ਇਸ ਨੇ ਟੋਕਿਆ, ਕੋਈ ਹੋਰ ਵੀ ਮੈਨੂੰ ਟੋਕੇਗਾ ਤੇ ਟੋਕਣਾ ਚੰਗਾ ਨਹੀਂ ਹੁੰਦਾ। ਕਹਿੰਦੇ ਨੇ ਟੋਕਣ ਨਾਲ ਬਣਦੇ ਬਣਦੇ ਕੰਮ ਵੀ ਵਿਗੜ ਜਾਂਦੇ ਨੇ। ਇਸ ਲਈ ਰੁਕਮਾ ਦੇਵੀ ਨੇ ਘੁੰਡ ਕੱਢ ਲਿਆ ਤੇ ਰਾਜ ਦਰਬਾਰ ਦੇ ਦਰਵਾਜ਼ੇ 'ਤੇ ਜਾ ਪਹੁੰਚੀ। ਦਰਵਾਜ਼ੇ 'ਤੇ ਇੱਕ ਸਿਪਾਹੀ ਪਹਿਰਾ ਦੇ ਰਿਹਾ ਸੀ। ਉਸ ਨੇ ਜਦੋਂ ਰੁਕਮਾ ਦੇਵੀ ਨੂੰ ਵੇਖਿਆ ਤਾਂ ਉਹ ਰੁਕਮਾ ਦੇਵੀ ਦੇ ਰੂਪ ਨੂੰ ਵੇਖਦਾ ਹੀ ਰਹਿ ਗਿਆ। ਉਸ ਨੇ ਰੁਕਮਾ ਦੇਵੀ ਤੋਂ ਪੁੱਛਿਆ, "ਕੌਣ ਹੋ ਤੁਸੀਂ ਤੇ ਕੀ ਕੰਮ ਹੈ?" ਤਾਂ ਰੁਕਮਾ ਦੇਵੀ ਬੋਲੀ, "ਮੇਰਾ ਨਾਮ ਰੁਕਮਾ ਦੇਵੀ ਹੈ।" ਇਹ ਸੁਣਦੇ ਹੀ ਸਿਪਾਹੀ ਦੇ ਚਿਹਰੇ 'ਤੇ ਖੁਸ਼ੀ ਝਲਕ ਪਈ। ਉਸ ਨੇ ਰੁਕਮਾ ਦੇਵੀ ਦੀ ਸੁੰਦਰਤਾ ਦੇ ਚਰਚੇ ਸੁਣੇ ਸਨ, ਪਰ ਅੱਜ ਉਸ ਨੇ ਸਾਕਸ਼ਾਤ ਰੁਕਮਾ ਦੇਵੀ ਨੂੰ ਵੇਖ ਵੀ ਲਿਆ। ਜਿਵੇਂ ਸੁਣਿਆ ਸੀ, ਉਸ ਤੋਂ ਕਈ ਗੁਣਾ ਵੱਧ ਪਾਇਆ। ਉਸ ਨੇ ਮਜ਼ਾਕ ਕਰਦਿਆਂ ਰੁਕਮਾ ਦੇਵੀ ਨੂੰ ਕਿਹਾ, "ਤਾਂ ਰੁਕਮਾ ਭਾਬੀ, ਕਦੀ ਸਾਡੇ ਨਾਲ ਵੀ ਥੋੜ੍ਹਾ ਗੱਲ ਕਰ ਲਿਆ ਕਰੋ।" ਰੁਕਮਾ ਦੇਵੀ ਉਹਦੀ ਨੀਤ ਨੂੰ ਭਲੀ ਭਾਂਤ ਪਛਾਣ ਗਈ। ਰੁਕਮਾ ਦੇਵੀ ਵੀ ਹੱਸਦੀ ਹੋਈ ਬੋਲੀ, "ਕਿਉਂ ਨਹੀਂ, ਅਸੀਂ ਤਾਂ ਤੁਹਾਡੇ ਨਾਲ ਵੀ ਗੱਲ ਕਰ ਲਵਾਂਗੇ। ਤੁਸੀਂ ਆਓ ਕਦੀ ਸਾਡੇ ਘਰ।" ਇਸ 'ਤੇ ਸਿਪਾਹੀ ਉਤਸ਼ਾਹਿਤ ਹੁੰਦਾ ਹੋਇਆ ਬੋਲਿਆ, "ਤਾਂ ਦੱਸੋ ਕਦੋਂ ਆਉਣਾ ਹੈ? ਤੁਸੀਂ ਚਾਹੋ ਤਾਂ ਕੱਲ੍ਹ ਹੀ ਆ ਜਾਣਾ।" ਰੁਕਮਾ ਦੇਵੀ ਨੇ ਆਪਣੀ ਹਾਸੇ ਨੂੰ ਲੁਕਾਉਂਦਿਆਂ ਹੋਇਆਂ ਕਿਹਾ। ਸਿਪਾਹੀ ਤਾਂ ਗਦਗਦ ਹੋ ਗਿਆ। ਫੇਰ ਪੁੱਛਿਆ, "ਅੱਛਾ, ਇਹ ਤਾਂ ਦੱਸੋ ਰੁਕਮਾ ਭਾਬੀ, ਤੁਸੀਂ ਇੱਥੇ ਕਿਉਂ ਆਏ ਹੋ?" ਰੁਕਮਾ ਬੋਲੀ, "ਸਾਨੂੰ ਮਹਾਰਾਜ ਨਾਲ ਕੋਈ ਕੰਮ ਪੈ ਗਿਆ ਹੈ।" ਸਿਪਾਹੀ ਨੇ ਰੁਕਮਾ ਨੂੰ ਅੰਦਰ ਜਾਣ ਦਿੱਤਾ। ਜਦੋਂ ਰੁਕਮਾ ਥੋੜ੍ਹਾ ਅੱਗੇ ਵਧੀ ਤਾਂ ਉਸ ਨੂੰ ਉੱਥੇ ਇੱਕ ਦਰੋਗਾ ਮਿਲਿਆ।
ਦਰੋਗੇ ਨੇ ਵੀ ਰੁਕਮਾ ਦੇਵੀ ਨੂੰ ਰੋਕ ਕੇ ਪੁੱਛਿਆ, "ਰੁਕਮਾ ਭਾਬੀ, ਕਿੱਥੇ ਜਾ ਰਹੇ ਹੋ? ਅੱਜ ਰਾਜ ਦਰਬਾਰ ਵਿੱਚ ਕੀ ਕੰਮ ਆ ਗਿਆ?" ਉਸ ਦਰੋਗਾ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਰੁਕਮਾ ਦੇਵੀ ਰੁਕ ਗਈ ਤੇ ਪੁੱਛਿਆ, "ਕੀ ਤੁਸੀਂ ਮੈਨੂੰ ਜਾਣਦੇ ਹੋ?" ਤਾਂ ਦਰੋਗਾ ਬੋਲਿਆ, "ਕਿਉਂ ਨਹੀਂ ਜਾਣਾਂਗਾ ਭਲਾ, ਤੁਹਾਡੀ ਸੁੰਦਰਤਾ ਦੇ ਚਰਚੇ ਤਾਂ ਪੂਰੇ ਨਗਰ ਭਰ ਵਿੱਚ ਪ੍ਰਸਿੱਧ ਨੇ।" ਸੁੰਦਰਤਾ ਦੀ ਗੱਲ ਸੁਣ ਕੇ ਰੁਕਮਾ ਦੇਵੀ ਮੁਸਕਰਾਈ ਤੇ ਬੋਲੀ, "ਮੈਨੂੰ ਰਾਜ ਦਰਬਾਰ ਵਿੱਚ ਕੁਝ ਕੰਮ ਹੈ, ਮਹਾਰਾਜ ਨਾਲ ਮਿਲਣਾ ਹੈ।" ਇਸ ਤੇ ਦਰੋਗਾ ਨੇ ਹੱਸਦਿਆਂ ਕਿਹਾ, "ਕੋਈ ਨਾ ਭਾਬੀ, ਮਿਲ ਆਓ ਮਹਾਰਾਜ ਨਾਲ, ਅਸੀਂ ਕਦੋਂ ਰੋਕਿਆ ਏ? ਪਰ ਕਦੀ ਥੋੜ੍ਹਾ ਬਹੁਤ ਸਾਡੇ ਨਾਲ ਵੀ ਗੱਲਬਾਤ ਕਰ ਲਿਆ ਕਰੋ।" ਰੁਕਮਾ ਦੇਵੀ ਨੇ ਜਦੋਂ ਇਹ ਸੁਣਿਆ ਤਾਂ ਬੋਲੀ, "ਠੀਕ ਹੈ, ਆ ਜਾਇਓ ਕੱਲ੍ਹ ਸਾਡੇ ਘਰ, ਤੁਹਾਡੇ ਨਾਲ ਉੱਥੇ ਹੀ ਗੱਲਬਾਤ ਕਰਾਂਗੀ।" ਇਹ ਸੁਣ ਕੇ ਦਰੋਗਾ ਤਾਂ ਖੁਸ਼ ਹੋ ਗਿਆ, ਬੋਲਿਆ, "ਠੀਕ ਹੈ ਰੁਕਮਾ ਭਾਬੀ, ਹੁਣੇ ਤੁਸੀਂ ਮਹਾਰਾਜ ਨਾਲ ਮਿਲ ਲਓ, ਕੱਲ੍ਹ ਨੂੰ ਅਸੀਂ ਤੁਹਾਨੂੰ ਮਿਲਣ ਤੁਹਾਡੇ ਘਰ ਆਵਾਂਗੇ।" ਹੁਣ ਰੁਕਮਾ ਦੇਵੀ ਨੇ ਜੋ ਸਮਾਂ ਸਿਪਾਹੀ ਨੂੰ ਮਿਲਣ ਲਈ ਦਿੱਤਾ ਸੀ, ਉਸ ਤੋਂ ਇੱਕ ਘੰਟਾ ਬਾਅਦ ਦਾ ਸਮਾਂ ਦਰੋਗਾ ਨੂੰ ਦੱਸ ਕੇ ਉਹ ਰਾਜ ਦਰਬਾਰ ਵਿੱਚ ਚਲੀ ਗਈ। ਮਹਾਰਾਜ ਉਸ ਸਮੇਂ ਰਾਜ ਦਰਬਾਰ ਵਿੱਚ ਇਕੱਲੇ ਹੀ ਬੈਠੇ ਸਨ। ਰੁਕਮਾ ਦੇਵੀ ਨੇ ਘੁੰਡ ਕੱਢ ਰੱਖਿਆ ਸੀ। ਮਹਾਰਾਜ ਨੇ ਜਦੋਂ ਕਿਸੇ ਔਰਤ ਨੂੰ ਇਸ ਤਰ੍ਹਾਂ ਦਰਬਾਰ ਵਿੱਚ ਆਉਂਦਿਆਂ ਵੇਖਿਆ ਤਾਂ ਕੜਕ ਕੇ ਬੋਲੇ, "ਕੌਣ ਹੋ ਤੁਸੀਂ ਤੇ ਇੱਥੇ ਕਿਉਂ ਆਈ ਹੋ?" ਇੰਨਾ ਸੁਣਦੇ ਹੀ ਰੁਕਮਾ ਦੇਵੀ ਨੇ ਆਪਣਾ ਘੁੰਡ ਹਟਾ ਦਿੱਤਾ। ਘੁੰਡ ਦੇ ਹਟਦੇ ਹੀ ਰਾਜੇ ਨੇ ਜਦੋਂ ਰੁਕਮਾ ਦੇਵੀ ਨੂੰ ਵੇਖਿਆ ਤਾਂ ਸਮੋਹਿਤ ਜਿਹਾ ਹੋ ਗਿਆ। ਉਸ ਨੇ ਅੱਜ ਤੱਕ ਐਨੀ ਅਲੌਕਿਕ ਸੁੰਦਰੀ ਕਦੇ ਨਹੀਂ ਵੇਖੀ ਸੀ, ਜਦ ਕਿ ਰਾਜੇ ਦੇ ਦਰਬਾਰ ਵਿੱਚ ਕਈ ਰਾਣੀਆਂ ਇੱਕ ਤੋਂ ਇੱਕ ਵੱਧ ਕੇ ਰੂਪਵਤੀ ਸਨ। ਰਾਜੇ ਨੇ ਰੁਕਮਾ ਨੂੰ ਕਿਹਾ, "ਕਹੋ ਸੁੰਦਰੀ, ਸਾਡੇ ਦਰਬਾਰ ਵਿੱਚ ਕਿਵੇਂ ਆਉਣਾ ਹੋਇਆ?" ਰੁਕਮਾ ਬੋਲੀ, "ਮਹਾਰਾਜ, ਅਸੀਂ ਕਦੀ ਤੁਹਾਨੂੰ ਵੇਖਿਆ ਨਹੀਂ ਸੀ। ਐਸੇ ਆਸ ਨਾਲ ਚਲੇ ਆਏ ਕਿ ਇੱਕ ਵਾਰ ਘੱਟੋ-ਘੱਟ ਆਪਣੇ ਨਗਰ ਦੇ ਮਹਾਰਾਜ ਨੂੰ ਵੇਖ ਤਾਂ ਲਈਏ।" ਰਾਜੇ ਨੇ ਰੁਕਮਾ ਦੇਵੀ ਨੂੰ ਆਪਣੇ ਬਰਾਬਰ ਵਾਲੇ ਸਿੰਘਾਸਨ 'ਤੇ ਬੈਠਣ ਦਾ ਇਸ਼ਾਰਾ ਕੀਤਾ। ਰੁਕਮਾ ਦੇਵੀ ਨਾਲ ਗੱਲਾਂ ਕਰਨ ਲੱਗ ਗਏ। ਬੋਲੇ, "ਤੁਸੀਂ ਇੰਨੇ ਸੁੰਦਰ ਹੋ, ਐਨੀ ਅਲੌਕਿਕ ਸੁੰਦਰੀ ਅਸੀਂ ਅੱਜ ਤੱਕ ਕਿਤੇ ਨਹੀਂ ਵੇਖੀ, ਜਦ ਕਿ ਸਾਡੇ ਦਰਬਾਰ ਵਿੱਚ ਇੱਕ ਤੋਂ ਵੱਧ ਕੇ ਇੱਕ ਰਾਣੀਆਂ ਨੇ।" ਰੁਕਮਾ ਬੋਲੀ, "ਮਹਾਰਾਜ, ਬਸ ਤੁਹਾਨੂੰ ਵੇਖ ਲਿਆ, ਹੁਣ ਮੈਨੂੰ ਜਾਣ ਦੀ ਇਜਾਜ਼ਤ ਦਿਓ।" ਰਾਜਾ ਬੋਲਿਆ, "ਐਨੀ ਜਲਦੀ ਭਲਾ ਕਿਉਂ ਜਾ ਰਹੀ ਹੈ? ਅਜੇ ਤਾਂ ਅਸੀਂ ਤੇਰੇ ਨਾਲ ਕੋਈ ਗੱਲ ਨਹੀਂ ਕੀਤੀ।" ਇਸ 'ਤੇ ਰੁਕਮਾ ਬੋਲੀ, "ਮਹਾਰਾਜ, ਇਹ ਤੁਹਾਡਾ ਰਾਜ ਦਰਬਾਰ ਹੈ, ਇੱਥੇ ਤੁਹਾਡੀਆਂ ਰਾਣੀਆਂ ਕਦੀ ਵੀ ਆ ਸਕਦੀਆਂ ਨੇ। ਉਹ ਸਾਨੂੰ ਤੁਹਾਡੇ ਨਾਲ ਇਸ ਤਰ੍ਹਾਂ ਗੱਲਾਂ ਕਰਦਿਆਂ ਵੇਖਣਗੀਆਂ ਤਾਂ ਪਤਾ ਨਹੀਂ ਸਾਡੇ ਬਾਰੇ ਕੀ ਸੋਚਣਗੀਆਂ। ਤੁਹਾਨੂੰ ਮੇਰੇ ਨਾਲ ਕੋਈ ਗੱਲਬਾਤ ਕਰਨੀ ਹੈ ਤਾਂ ਕੱਲ੍ਹ ਰਾਤ ਸਾਡੇ ਘਰ ਆਓ, ਉੱਥੇ ਆਰਾਮ ਨਾਲ ਬੈਠ ਕੇ ਗੱਲਬਾਤ ਕਰਾਂਗੇ।
ਰਾਜੇ ਨੇ ਇਸ ਸੱਦੇ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਲਿਆ। ਹੁਣ ਰੁਕਮਾ ਦੇਵੀ ਦਰੋਗਾ ਦੇ ਆਉਣ ਤੋਂ ਇੱਕ ਘੰਟਾ ਬਾਅਦ ਦਾ ਸਮਾਂ ਰਾਜੇ ਨੂੰ ਦੇ ਕੇ ਜਾਣ ਲੱਗੀ। ਰਾਜੇ ਨੇ ਰੁਕਮਾ ਦੇਵੀ ਨੂੰ ਜਾਂਦੇ ਵੇਖਿਆ ਤਾਂ ਬੋਲ ਪਏ, ਰੁਕਮਾ ਦੇਵੀ ਪੈਦਲ ਦਰਬਾਰ ਵਿੱਚ ਆਈ ਸੀ, ਪਰ ਪੈਦਲ ਆਪਣੇ ਘਰ ਨਹੀਂ ਜਾਵੇਂਗੀ, ਤੂੰ ਸਾਡੀ ਸ਼ਾਹੀ ਪਾਲਕੀ ਵਿੱਚ ਬੈਠ ਕੇ ਜਾਵੇਂਗੀ। ਇੰਨਾ ਕਹਿੰਦੇ ਹੀ ਰਾਜੇ ਨੇ ਤਿੰਨ ਤਾੜੀਆਂ ਵਜਾਈਆਂ ਤੇ ਸੇਵਕ ਪਾਲਕੀ ਲੈ ਕੇ ਹਾਜ਼ਰ ਹੋ ਗਏ। ਰੁਕਮਾ ਦੇਵੀ ਪਾਲਕੀ ਵਿੱਚ ਬੈਠੀ ਤੇ ਆਪਣੇ ਘਰ ਵੱਲ ਚੱਲ ਪਈ। ਮਹਾਰਾਜ ਉਸ ਨੂੰ ਉਦੋਂ ਤੱਕ ਵੇਖਦੇ ਰਹੇ ਜਦੋਂ ਤੱਕ ਰੁਕਮਾ ਦੇਵੀ ਅੱਖਾਂ ਤੋਂ ਓਹਲੇ ਨਾ ਹੋ ਗਈ। ਅਗਲੇ ਦਿਨ ਰੁਕਮਾ ਦੇਵੀ ਨੂੰ ਮਿਲਣ ਦੀ ਗੱਲ ਸੋਚ ਕੇ ਮਨ ਹੀ ਮਨ ਖੁਸ਼ ਹੁੰਦੇ ਰਹੇ। ਇੱਧਰ ਰੁਕਮਾ ਦੇਵੀ ਜਦੋਂ ਆਪਣੇ ਘਰ ਪਹੁੰਚੀ ਤਾਂ ਅੱਗੇ ਦੀ ਯੋਜਨਾ ਬਣਾਉਣ ਲੱਗੀ। ਅਗਲੇ ਦਿਨ ਸ਼ਾਮ ਢਲਦੇ ਹੀ ਰੁਕਮਾ ਦੇਵੀ ਸਾਜ ਸ਼ਿੰਗਾਰ ਕਰਨ ਬੈਠ ਗਈ। ਅੱਜ ਉਸਨੇ ਮੱਥੇ 'ਤੇ ਲਾਲ ਬਿੰਦੀ, ਵਾਲਾਂ ਵਿੱਚ ਗਜਰਾ, ਹੱਥਾਂ ਵਿੱਚ ਰੰਗ ਬਰੰਗੀਆਂ ਚੂੜੀਆਂ ਤੇ ਬਹੁਤ ਹੀ ਚਮਕੀਲੇ ਵਸਤਰ ਪਾਏ। ਵੇਖ ਕੇ ਇੱਦਾਂ ਲੱਗ ਰਿਹਾ ਸੀ ਜਿਵੇਂ ਸਾਖਸ਼ਾਤ ਸਵਰਗੋਂ ਕੋਈ ਅਪਸਰਾ ਉਤਰ ਕੇ ਧਰਤੀ 'ਤੇ ਆ ਗਈ ਹੋਵੇ। ਖੂਬ ਸਾਜ ਸ਼ਿੰਗਾਰ ਕਰਨ ਤੋਂ ਬਾਅਦ ਰੁਕਮਾ ਦੇਵੀ ਉਹਨਾਂ ਲੋਕਾਂ ਦੀ ਰਾਹ ਵੇਖਣ ਲੱਗੀ। ਨਿਸ਼ਚਿਤ ਸਮੇਂ 'ਤੇ ਸਿਪਾਹੀ ਨੇ ਆ ਕੇ ਦਰਵਾਜ਼ਾ ਖੜਕਾਇਆ ਤਾਂ ਰੁਕਮਾ ਦੇਵੀ ਦੀਵਾ ਲੈ ਕੇ ਦਰਵਾਜ਼ਾ ਖੋਲ੍ਹਣ ਗਈ। ਸਾਹਮਣੇ ਸਿਪਾਹੀ ਨੂੰ ਵੇਖ ਕੇ ਉਹਦਾ ਸਵਾਗਤ ਕੀਤਾ ਤੇ ਘਰ ਦੇ ਅੰਦਰ ਲੈ ਗਈ। ਇੱਕ ਸਾਫ਼ ਮੰਜੇ 'ਤੇ ਦਰੀ ਵਿਛਾਈ ਹੋਈ ਸੀ। ਉੱਥੇ ਹੀ ਸਿਪਾਹੀ ਨੂੰ ਬਿਠਾਇਆ ਤੇ ਉਹਦੇ ਨਾਲ ਖੂਬ ਆਨੰਦਪੂਰਵਕ ਗੱਲਾਂ ਬਾਤਾਂ ਕਰਨ ਲੱਗੀ। ਸਿਪਾਹੀ ਉਸ ਨੂੰ ਗਲੇ ਲਗਾਉਣ ਲਈ ਤਿਆਰ ਸੀ, ਪਰ ਰੁਕਮਾ ਉਸ ਨੂੰ ਕਿਸੇ ਤਰ੍ਹਾਂ ਗੱਲਾਂ ਵਿੱਚ ਫਸਾਈ ਹੋਈ ਸੀ। ਉਸ ਨੇ ਮਨ ਹੀ ਮਨ ਸੋਚਿਆ, ਬਸ ਇਹ ਕੁਝ ਸਮੇਂ ਦੀ ਪਰੇਸ਼ਾਨੀ ਹੈ, ਝੱਲ ਲੈਂਦੀ ਹਾਂ। ਬਾਅਦ ਵਿੱਚ ਮੇਰੇ ਕੋਲ ਜ਼ਿਮੀਂਦਾਰੀ ਆ ਗਈ ਤਾਂ ਇਹ ਸਭ ਜੋ ਅੱਜ ਮੇਰੇ ਨਾਲ ਹਾਸੇ ਠੱਠੇ ਕਰਦੇ ਨੇ, ਮੇਰੀ ਬੜੀ ਇੱਜ਼ਤ ਕਰਨਗੇ। ਮੇਰੇ ਸਾਹਮਣੇ ਨਜ਼ਰ ਚੁੱਕਣ ਦੀ ਵੀ ਇਹਨਾਂ ਦੀ ਹਿੰਮਤ ਨਹੀਂ ਹੋਵੇਗੀ। ਇੱਕ ਘੰਟੇ ਬਾਅਦ ਦਰਵਾਜ਼ਾ ਖੜਕਾਉਣ ਦੀ ਆਵਾਜ਼ ਆਈ ਤਾਂ ਰੁਕਮਾ ਦੇਵੀ ਨੇ ਪੁੱਛਿਆ, ਕੌਣ ਹੈ ਦਰਵਾਜ਼ੇ 'ਤੇ? ਉੱਧਰੋਂ ਆਵਾਜ਼ ਆਈ, ਮੈਂ ਹਾਂ ਰਾਜ ਦਰਬਾਰ ਦਾ ਦਰੋਗਾ। ਜਦੋਂ ਦਰੋਗਾ ਦੀ ਆਵਾਜ਼ ਸੁਣੀ ਤਾਂ ਸਿਪਾਹੀ ਥਰ-ਥਰ ਕੰਬਣ ਲੱਗਾ। ਉਸ ਨੂੰ ਲੱਗਿਆ ਇੱਥੇ ਆਉਂਦੇ ਸਮੇਂ ਦਰੋਗਾ ਨੇ ਸ਼ਾਇਦ ਉਸ ਨੂੰ ਵੇਖ ਲਿਆ ਹੈ ਤੇ ਹੁਣ ਉਹਦੀ ਖੈਰ ਨਹੀਂ। ਉਹ ਰੁਕਮਾ ਦੇਵੀ ਨੂੰ ਬੋਲਿਆ, ਰੁਕਮਾ ਭਾਬੀ, ਮੈਨੂੰ ਹੁਣ ਕਿਸੇ ਤਰ੍ਹਾਂ ਲੁਕਾਓ, ਜੇ ਦਰੋਗਾ ਨੇ ਮੈਨੂੰ ਵੇਖ ਲਿਆ ਤਾਂ ਮੇਰੀ ਨੌਕਰੀ ਚਲੀ ਜਾਵੇਗੀ। ਰੁਕਮਾ ਦੇਵੀ ਨੇ ਕਿਹਾ, ਇੱਥੇ ਤੈਨੂੰ ਲੁਕਣ ਦੀ ਜਗ੍ਹਾ ਭਲਾ ਕਿੱਥੇ ਦਿਸ ਰਹੀ ਹੈ? ਮੈਂ ਤੈਨੂੰ ਹੁਣ ਕਿੱਥੇ ਲੁਕਾਵਾਂ?" ਇਸ 'ਤੇ ਸਿਪਾਹੀ ਨੂੰ ਇੱਕ ਬੋਰੀ ਨਜ਼ਰ ਆਈ। ਉਹ ਬੋਲਿਆ, "ਭਾਬੀ, ਮੈਂ ਇਸ ਬੋਰੀ ਵਿੱਚ ਲੁਕ ਜਾਵਾਂ?" ਤਾਂ ਰੁਕਮਾ ਦੇਵੀ ਨੇ ਵੀ ਕਹਿ ਦਿੱਤਾ, "ਹਾਂ, ਲੁਕ ਜਾ।" ਸਿਪਾਹੀ ਬੋਰੀ ਵਿੱਚ ਜਾ ਕੇ ਬੈਠ ਗਿਆ। ਇੱਧਰ ਰੁਕਮਾ ਦੇਵੀ ਨੇ ਦਰਵਾਜ਼ਾ ਖੋਲ੍ਹਿਆ ਤੇ ਦਰੋਗਾ ਦਾ ਸਵਾਗਤ ਕਰਦਿਆਂ ਉਸ ਨੂੰ ਵੀ ਮੰਜੇ 'ਤੇ ਬਿਠਾਇਆ ਤੇ ਉਹਦੇ ਕੋਲ ਬੈਠ ਕੇ ਖੂਬ ਹਾਸੇ ਠੱਠੇ ਕਰਦਿਆਂ ਗੱਲਾਂ ਕਰਨ ਲੱਗੀ। ਦਰੋਗਾ ਵੀ ਆਪਣਾ ਮਤਲਬ ਸਿੱਧ ਕਰਨਾ ਚਾਹੁੰਦਾ ਸੀ, ਪਰ ਰੁਕਮਾ ਦੇਵੀ ਉਸ ਨੂੰ ਕਿਸੇ ਤਰ੍ਹਾਂ ਟਾਲਦੀ ਰਹੀ। ਇਸ ਤਰ੍ਹਾਂ ਇੱਕ ਘੰਟਾ ਬੀਤ ਗਿਆ ਤਾਂ ਫਿਰ ਤੋਂ ਦਰਵਾਜ਼ੇ ਦੇ ਖੜਕਣ ਦੀ ਆਵਾਜ਼ ਆਈ। ਰੁਕਮਾ ਦੇਵੀ ਨੇ ਪੁੱਛਿਆ, "ਕੌਣ ਹੈ ਦਰਵਾਜ਼ੇ 'ਤੇ?" ਤਾਂ ਬਾਹਰੋਂ ਆਵਾਜ਼ ਆਈ, "ਅਸੀਂ ਹਾਂ ਇਸ ਨਗਰ ਦੇ ਮਹਾਰਾਜ।" ਜਿਵੇਂ ਹੀ ਮਹਾਰਾਜ ਦੀ ਆਵਾਜ਼ ਸੁਣੀ, ਦਰੋਗਾ ਦੀਆਂ ਲੱਤਾਂ ਥਰ-ਥਰ ਕੰਬਣ ਲੱਗੀਆਂ। ਉਸ ਨੇ ਰੁਕਮਾ ਦੇਵੀ ਤੋਂ ਪੁੱਛਿਆ, "ਰੁਕਮਾ ਦੇਵੀ, ਮਹਾਰਾਜ ਭਲਾ ਇਸ ਸਮੇਂ ਇੱਥੇ ਕਿਉਂ ਆਏ ਨੇ?" ਤਾਂ ਰੁਕਮਾ ਦੇਵੀ ਬੋਲੀ, "ਭਲਾ ਮੈਂ ਕੀ ਜਾਣਾਂ, ਸ਼ਾਇਦ ਉਹਨਾਂ ਨੇ ਤੈਨੂੰ ਇੱਥੇ ਆਉਂਦਿਆਂ ਵੇਖ ਲਿਆ ਹੋਵੇਗਾ।" ਇਹ ਸੁਣ ਕੇ ਤਾਂ ਦਰੋਗਾ ਦੇ ਸਾਹ ਗਲ ਵਿੱਚ ਅਟਕ ਗਏ। ਉਹ ਬੋਲਿਆ, "ਰੁਕਮਾ ਭਾਬੀ, ਮੈਨੂੰ ਕਿਸੇ ਤਰ੍ਹਾਂ ਲੁਕਾਓ। ਜੇ ਮਹਾਰਾਜ ਨੇ ਮੈਨੂੰ ਇੱਥੇ ਵੇਖ ਲਿਆ ਤਾਂ ਮੇਰੀ ਨੌਕਰੀ ਖ਼ਤਰੇ ਵਿੱਚ ਪੈ ਜਾਵੇਗੀ।" ਰੁਕਮਾ ਦੇਵੀ ਬੋਲੀ, "ਉਹ ਬੋਰੀ ਹੈ ਨਾ, ਉਹਦੇ ਉੱਪਰ ਚੜ੍ਹ ਕੇ ਬੈਠ ਜਾ, ਮੈਂ ਤੇਰੇ ਉੱਪਰ ਚਾਦਰ ਪਾ ਦਿੰਦੀ ਹਾਂ।" ਹੁਣ ਦਰੋਗਾ ਉਸ ਬੋਰੀ ਦੇ ਉੱਪਰ ਚੜ੍ਹ ਕੇ ਬੈਠ ਗਿਆ। ਪੈਰ ਬੋਰੀ ਦੇ ਅੰਦਰ ਲਟਕਾ ਦਿੱਤੇ। ਰੁਕਮਾ ਦੇਵੀ ਨੇ ਉੱਪਰੋਂ ਚਾਦਰ ਪਾ ਕੇ ਸਿਰ 'ਤੇ ਇੱਕ ਟੋਕਰੀ ਉਲਟੀ ਕਰਕੇ ਰੱਖ ਦਿੱਤੀ। ਐਦਾਂ ਲੱਗ ਰਿਹਾ ਸੀ ਜਿਵੇਂ ਬੋਰੀ ਦੇ ਉੱਪਰ ਕੋਈ ਟੋਕਰੀ ਰੱਖੀ ਹੋਵੇ। ਉਸ ਤੋਂ ਬਾਅਦ ਰੁਕਮਾ ਦੇਵੀ ਨੇ ਦਰਵਾਜ਼ਾ ਖੋਲ੍ਹਿਆ ਤੇ ਮਹਾਰਾਜ ਨੂੰ ਆਦਰ-ਪੂਰਵਕ ਅੰਦਰ ਲੈ ਆਈ। ਅੰਦਰ ਉਸ ਮੰਜੇ 'ਤੇ ਬਿਠਾ ਦਿੱਤਾ। ਥੋੜ੍ਹੀ ਦੇਰ ਤੱਕ ਰਾਜਾ ਤੇ ਰੁਕਮਾ ਖੂਬ ਹਾਸੇ ਠਠੌਲੀਆਂ ਕਰਦੇ ਰਹੇ। ਥੋੜ੍ਹੀ ਦੇਰ ਬਾਅਦ ਰਾਜਾ ਬੋਲਿਆ, "ਰੁਕਮਾ ਦੇਵੀ, ਅਸੀਂ ਤੁਹਾਡੇ ਰੂਪ 'ਤੇ ਮੋਹਿਤ ਹੋ ਗਏ ਹਾਂ। ਜੇ ਤੁਸੀਂ ਸਾਡੇ ਤੋਂ ਕੁਝ ਚਾਹੁੰਦੇ ਹੋ ਤਾਂ ਮੰਗ ਸਕਦੇ ਹੋ।" ਰੁਕਮਾ ਤਾਂ ਇਸੇ ਮੌਕੇ ਦੀ ਭਾਲ ਵਿੱਚ ਸੀ। ਝੱਟ ਬੋਲੀ, "ਮਹਾਰਾਜ, ਮੈਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਦੇ ਦਿਓ।" ਰਾਜੇ ਨੇ ਜਦੋਂ ਇਹ ਸੁਣਿਆ ਤਾਂ ਇੱਕਦਮ ਹੈਰਾਨ ਹੋ ਗਿਆ। ਮਨ ਵਿੱਚ ਸੋਚਣ ਲੱਗਾ, ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਭਲਾ ਐਦਾਂ ਹੀ ਕਿਸੇ ਨੂੰ ਕਿਵੇਂ ਦੇ ਸਕਦਾਂ? ਇਸ ਤਰ੍ਹਾਂ ਤਾਂ ਮੇਰੇ 'ਤੇ ਪ੍ਰਸ਼ਨ ਉੱਠਣਗੇ ਕਿ ਕਿਸੇ ਅਣਜਾਣ ਔਰਤ ਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਕਿਵੇਂ ਦੇ ਦਿੱਤੀ। ਰਾਜੇ ਨੇ ਰੁਕਮਾ ਦੇਵੀ ਨੂੰ ਕਿਹਾ, "ਰੁਕਮਾ ਦੇਵੀ, ਤੁਸੀਂ ਚਾਹੋ ਤਾਂ ਕੁਝ ਹੋਰ ਮੰਗ ਲਓ।"
ਪਰ ਇਹ ਅਸੀਂ ਨਹੀਂ ਕਰ ਪਾਵਾਂਗੇ। ਭਲਾ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਇੱਕ ਔਰਤ ਕਿਵੇਂ ਸੰਭਾਲ ਸਕਦੀ ਹੈ? ਇਹ ਸੁਣ ਕੇ ਰੁਕਮਾ ਦੇਵੀ ਖਿਝ ਕੇ ਬੋਲੀ, ਮਹਾਰਾਜ, ਤੁਸੀਂ ਕਿਹਾ ਸੀ, ਇਸ ਲਈ ਮੈਂ ਮੰਗ ਲਿਆ। ਜੇ ਦੇਣਾ ਤੁਹਾਡੇ ਵੱਸ ਵਿੱਚ ਨਹੀਂ ਤਾਂ ਕੋਈ ਗੱਲ ਨਹੀਂ, ਤੁਸੀਂ ਆਪਣੇ ਬਚਨ ਤੋਂ ਮੁੱਕਰ ਜਾਓ। ਤੁਸੀਂ ਤਾਂ ਮਹਾਰਾਜ ਹੋ, ਕੁਝ ਵੀ ਕਰ ਸਕਦੇ ਹੋ। ਰੁਕਮਾ ਦੇਵੀ ਤੇ ਰਾਜੇ ਦੀਆਂ ਗੱਲਾਂ ਹੋ ਹੀ ਰਹੀਆਂ ਸਨ, ਇੱਧਰ ਬੋਰੀ ਦੇ ਉੱਪਰ ਬੈਠੇ ਹੋਏ ਦਰੋਗਾ ਦੇ ਪੈਰ ਹੇਠਾਂ ਲਟਕ ਰਹੇ ਸਨ, ਜਿਨ੍ਹਾਂ ਤੋਂ ਸਿਪਾਹੀ ਬਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਹੀ ਦਰੋਗਾ ਨੂੰ ਜ਼ੋਰ ਨਾਲ ਪਿਸ਼ਾਬ ਆਇਆ। ਉਹ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਉਸਨੇ ਬੋਰੀ 'ਤੇ ਬੈਠੇ-ਬੈਠੇ ਹੀ ਪਿਸ਼ਾਬ ਕਰ ਦਿੱਤਾ, ਜੋ ਕਿ ਸਿਪਾਹੀ ਦੇ ਉੱਪਰ ਆ ਕੇ ਡਿੱਗਿਆ। ਸਿਪਾਹੀ ਸ਼ੀ-ਸ਼ੀ ਕਰਦਾ ਹੋਇਆ ਉੱਪਰ ਨੂੰ ਉੱਠ ਕੇ ਖੜ੍ਹਾ ਹੋ ਗਿਆ। ਉਹਦੇ ਉੱਠਦੇ ਹੀ ਦਰੋਗਾ ਧੜੰਮ ਨਾਲ ਜ਼ਮੀਨ 'ਤੇ ਆ ਡਿੱਗਿਆ। ਜ਼ਮੀਨ 'ਤੇ ਡਿੱਗਦੇ ਹੀ ਦਰੋਗਾ ਘਬਰਾ ਗਿਆ। ਉਧਰ ਸਿਪਾਹੀ ਤੇ ਦਰੋਗਾ ਨੂੰ ਵੇਖਦੇ ਹੀ ਰਾਜਾ ਦੀ ਵੀ ਸਿੱਟੀ-ਪਿੱਟੀ ਗੁੰਮ ਹੋ ਗਈ। ਉਸ ਨੇ ਉਹਨਾਂ ਦੋਹਾਂ ਤੋਂ ਪੁੱਛਿਆ, ਤੁਸੀਂ ਦੋਵੇਂ ਇੱਥੇ ਕੀ ਕਰ ਰਹੇ ਹੋ? ਹੁਣ ਦੋਵੇਂ ਚੁੱਪਚਾਪ ਖੜ੍ਹੇ ਸਨ। ਰੁਕਮਾ ਦੇਵੀ ਇਸ 'ਤੇ ਬੋਲੀ, ਮਹਾਰਾਜ, ਜੋ ਤੁਸੀਂ ਸਾਡੇ ਨਾਲ ਕਰਨ ਆਏ ਹੋ, ਉਹੀ ਇਹ ਵੀ ਕਰਨ ਆਏ ਸਨ। ਔਰਤ ਸਭ ਦੀਆਂ ਨਜ਼ਰਾਂ ਵਿੱਚ ਸਿਰਫ ਵਰਤਣ ਵਾਲੀ ਵਸਤੂ ਹੁੰਦੀ ਹੈ। ਉਸ ਨੂੰ ਜੇ ਕੋਈ ਅਹੁਦਾ ਦੇਣ ਦੀ ਗੱਲ ਆਵੇ ਤਾਂ ਉਹ ਅਬਲਾ ਨਾਰੀ ਹੈ, ਪਰ ਉਸ ਨੂੰ ਵਰਤਣਾ ਸਭ ਚਾਹੁੰਦੇ ਨੇ। ਇੱਕ ਔਰਤ ਸੁੰਦਰ ਹੋ ਕੇ ਇਸ ਸਮਾਜ ਵਿੱਚ ਬਦਤਮੀਜ਼ੀ ਦੀ ਪਾਤਰ ਹੁੰਦੀ ਹੈ। ਹੁਣ ਤੁਸੀਂ ਹੀ ਵੇਖੋ, ਤੁਹਾਡੇ ਤੋਂ ਮੈਂ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਮੰਗੀ, ਤੁਸੀਂ ਜਲਦੀ ਨਾਲ ਮਨ੍ਹਾ ਕਰ ਦਿੱਤਾ ਤੇ ਮੇਰੇ ਤੋਂ ਕੁਝ ਉਮੀਦ ਰੱਖ ਕੇ ਤੁਸੀਂ ਰਾਜ ਮਹਿਲ ਤੋਂ ਇੱਥੋਂ ਤੱਕ ਆ ਪਹੁੰਚੇ ਹੋ। ਹੁਣ ਤਾਂ ਤਿੰਨੋਂ ਇੱਕ ਦੂਜੇ ਦਾ ਮੂੰਹ ਵੇਖਣ ਲੱਗੇ। ਰਾਜਾ ਆਪਣੇ ਆਪ ਵਿੱਚ ਡਰਿਆ ਅਤੇ ਸਿਪਾਹੀ ਤੇ ਦਰੋਗਾ ਆਪਣੇ ਆਪ ਵਿੱਚ। ਦਰੋਗਾ ਤੇ ਸਿਪਾਹੀ ਮਨ ਵਿੱਚ ਸੋਚ ਰਹੇ ਸਨ, ਅੱਜ ਤਾਂ ਸਾਡੀ ਨੌਕਰੀ ਪੱਕਾ ਚਲੀ ਜਾਵੇਗੀ। ਰਾਜਾ ਇਹ ਸੋਚ ਰਿਹਾ ਸੀ ਕਿ ਜੇ ਇਹਨਾਂ ਨੇ ਜਾ ਕੇ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਤਾਂ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਹੁਣ ਤਾਂ ਰਾਜਾ ਹੱਥ ਜੋੜ ਕੇ ਰੁਕਮਾ ਦੇਵੀ ਦੇ ਸਾਹਮਣੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਰੁਕਮਾ ਦੇਵੀ, ਮੈਨੂੰ ਮਾਫ਼ ਕਰੋ, ਐਦਾਂ ਦੀ ਗਲਤੀ ਹੁਣ ਦੁਬਾਰਾ ਨਹੀਂ ਹੋਵੇਗੀ। ਰੁਕਮਾ ਦੇਵੀ ਬੋਲੀ, ਮਹਾਰਾਜ, ਤੁਸੀਂ ਮੇਰੇ ਸਾਹਮਣੇ ਹੱਥ ਨਾ ਜੋੜੋ।
ਤੁਸੀਂ ਇਸ ਨਗਰ ਦੇ ਮਹਾਰਾਜ ਹੋ, ਜਾਓ, ਮੈਂ ਤੁਹਾਨੂੰ ਮਾਫ਼ ਕੀਤਾ। ਹੁਣ ਸਿਪਾਹੀ, ਦਰੋਗਾ ਤੇ ਰਾਜਾ ਤਿੰਨੋਂ ਆਪਸ ਵਿੱਚ ਵਿਚਾਰ ਵਟਾਂਦਰਾ ਕਰਨ ਲੱਗੇ ਕਿ ਤੂੰ ਮੇਰੀ ਗੱਲ ਨਾ ਕਹੀਂ, ਨਾ ਮੈਂ ਤੇਰੀ ਗੱਲ ਕਹਾਂ। ਹੁਣ ਤਿੰਨਾਂ ਨੇ ਇਹ ਫੈਸਲਾ ਵੀ ਕਰ ਲਿਆ ਕਿ ਰੁਕਮਾ ਦੇਵੀ ਨੂੰ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਦੇ ਦੇਣੀ ਚਾਹੀਦੀ ਹੈ। ਰਾਜੇ ਨੇ ਉਸ ਸਮੇਂ ਮੋਹਰ ਲਗਾ ਕੇ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਦੇ ਕਾਗਜ਼ ਰੁਕਮਾ ਦੇਵੀ ਨੂੰ ਫੜਾ ਦਿੱਤੇ ਤੇ ਕਿਹਾ, ਅੱਜ ਤੋਂ ਤੁਸੀਂ ਬਾਰਾਂ ਪਿੰਡਾਂ ਦੀ ਜ਼ਿਮੀਂਦਾਰਨੀ ਕਹਾਓਗੇ। ਇੰਨਾ ਕਹਿ ਕੇ ਰਾਜਾ, ਸਿਪਾਹੀ ਤੇ ਦਰੋਗਾ ਉੱਥੋਂ ਰਾਜ ਮਹਿਲ ਵੱਲ ਚਲੇ ਗਏ। ਰੁਕਮਾ ਦੇਵੀ ਦੀ ਹੁਣ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸਨੇ ਤੁਰੰਤ ਹੀ ਆਪਣੇ ਪਤੀ ਦੇ ਕੋਲ ਇੱਕ ਚਿੱਠੀ ਲਿਖ ਕੇ ਭੇਜੀ ਤੇ ਚਿੱਠੀ ਵਿੱਚ ਲਿਖਿਆ ਕਿ ਪੜ੍ਹਦੇ ਹੀ ਤੁਰੰਤ ਘਰ ਆ ਜਾਣ। ਉਹਦੇ ਪਤੀ ਨੇ ਜਦੋਂ ਉਹ ਚਿੱਠੀ ਪੜ੍ਹੀ ਤੇ ਇਸ ਤਰ੍ਹਾਂ ਦਾ ਸੰਦੇਸ਼ਾ ਵੇਖਿਆ ਤਾਂ ਉਹ ਘਬਰਾ ਗਿਆ ਤੇ ਉਸਨੇ ਘਰ ਦੀ ਰਾਹ ਫੜ ਲਈ। ਘਰ ਪਹੁੰਚ ਕੇ ਉਹ ਘਬਰਾਇਆ ਹੋਇਆ ਰੁਕਮਾ ਦੇਵੀ ਤੋਂ ਪੁੱਛਣ ਲੱਗਾ, ਰੁਕਮਾ, ਕੀ ਹੋਇਆ ਜੋ ਤੂੰ ਮੈਨੂੰ ਇਸ ਤਰ੍ਹਾਂ ਸੰਦੇਸ਼ਾ ਭੇਜ ਕੇ ਬੁਲਵਾਇਆ ਹੈ? ਰੁਕਮਾ ਦੇਵੀ ਨੇ ਹੱਸਦਿਆਂ ਜ਼ਿਮੀਂਦਾਰੀ ਦੇ ਕਾਗਜ਼ ਆਪਣੇ ਪਤੀ ਦੇ ਹੱਥ 'ਤੇ ਰੱਖ ਦਿੱਤੇ ਤੇ ਬੋਲੀ, ਮੈਂ ਜੋ ਤੁਹਾਨੂੰ ਵਚਨ ਦਿੱਤਾ ਸੀ ਉਹ ਪੂਰਾ ਕਰ ਦਿੱਤਾ। ਇਸ ਸਭ ਵਿੱਚ ਮੇਰੇ ਚਰਿੱਤਰ ਦੀ ਵੀ ਹਾਨੀ ਨਹੀਂ ਹੋਈ ਹੈ। ਕਾਗਜ਼ ਵੇਖ ਕੇ ਉਹਦੇ ਪਤੀ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਉਸਨੇ ਖੁਸ਼ੀ ਵਿੱਚ ਝੂਮਦਿਆਂ ਕਿਹਾ, ਰੁਕਮਾ, ਮੈਨੂੰ ਤੇਰੇ 'ਤੇ ਮਾਣ ਹੈ। ਤੂੰ ਆਪਣਾ ਵਚਨ ਪੂਰਾ ਕੀਤਾ। ਜੋ ਤੂੰ ਕਿਹਾ ਉਹ ਕਰਕੇ ਦਿਖਾ ਦਿੱਤਾ। ਹੁਣ ਇਸ ਤੋਂ ਬਾਅਦ ਰੁਕਮਾ ਦੇਵੀ ਨੂੰ ਕੋਈ ਵੀ ਰੁਕਮਾ ਭਾਬੀ ਕਹਿ ਕੇ ਨਹੀਂ ਬੁਲਾਉਂਦਾ ਸੀ। ਸਭ ਉਸ ਨੂੰ ਜ਼ਿਮੀਂਦਾਰਨੀ ਜੀ ਕਹਿ ਕੇ ਬੁਲਾਉਂਦੇ ਸਨ। ਹੁਣ ਉਹਦਾ ਰੁਤਬਾ ਇੰਨਾ ਵੱਧ ਗਿਆ ਸੀ ਕਿ ਲੋਕ ਹੁਣ ਉਸ ਨੂੰ ਝੁੱਕ ਕੇ ਸਲਾਮ ਕਰਨ ਲੱਗੇ। ਇਸ ਤਰ੍ਹਾਂ ਇੱਕ ਚਤਰ ਔਰਤ ਨੇ ਆਪਣੀ ਸਿਆਣਪ ਨਾਲ ਬਾਰਾਂ ਪਿੰਡਾਂ ਦੀ ਜ਼ਿਮੀਂਦਾਰੀ ਰਾਜੇ ਦੇ ਹੱਥੋਂ ਲੈ ਲਈ। ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਉਮੀਦ ਕਰਦੇ ਹਾਂ ਤੁਹਾਡਾ ਖੂਬ ਮਨੋਰੰਜਨ ਹੋਇਆ ਹੋਵੇਗਾ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ। ਰੱਬ ਰਾਖਾ।